ਨਾਮ ਸੋਨੀਆ ਜੀ। ਕੱਲ੍ਹ ਦੁਸਹਿਰਾ ਸੀਗਾ ਜੀ ਅਤੇ ਕੱਲ੍ਹ ਤਕਰੀਬਨ ਪੰਜ ਸਾਢੇ ਪੰਜ ਵਜੇ ਦੀ ਗੱਲ ਹੈ ਜੀ, ਮੈਂ ਕੋਈ ਕੰਮ ਜਾ ਰਿਹਾ ਸੀ ਬੱਸ ਸਟੈਂਡ ਵੱਲ, ਤਾਂ ਪਿੱਛੋਂ ਸਾਡੇ ਮੁਹੱਲੇ 'ਚੋਂ ਕਿਸੇ ਨੇ ਦੱਸਿਆ ਵੀ ਤੇਰੇ 'ਤੇ ਅਟੈਕ ਹੋਣ ਵਾਲਾ ਜੀ, ਤੇਰੇ 'ਤੇ ਤਕਰੀਬਨ ਪੰਜ ਸੱਤ ਜਣੇ ਅਟੈਕ ਕਰਨ ਵਾਲੇ ਜੀ।
ਹੂੰ ਹੂੰ
ਉਹ ਹਥਿਆਰ ਲੈ ਕੇ ਮੇਰੇ ਪਿੱਛੇ ਗਏ ਅਤੇ ਮੇਰੇ ਘਰਦਿਆਂ ਨੂੰ ਜਦੋਂ ਪਤਾ ਲੱਗਿਆ, ਮੇਰੇ ਘਰਦਿਆਂ ਮੈਨੂੰ ਫੋਨ ਕਰਤਾ ਵੀ ਤੇਰੇ 'ਤੇ ਅਟੈਕ ਹੋਣ ਵਾਲਾ, ਤੂੰ ਛੇਤੀ ਘਰੇ ਆ ਜਾ।
ਹੂੰ
ਮੈਂ ਜਦੋਂ ਰਸਤੇ 'ਚ ਘਰੇ ਆ ਰਿਹਾ ਸੀ ਤਾਂ ਉਹ ਗੁੰਡੇ ਮੈਨੂੰ ਮਿਲੇ, ਏਕਤਾ ਕਲੋਨੀ ਸਾਡੇ ਘਰ ਦੇ ਨਾਲ, ਉੱਥੇ ਮਿਲੇ ਮੈਨੂੰ। ਉਹਨਾਂ ਕੋਲ ਹਾਥੀਆਂ ਸੀ ਨਲਕੇ ਦੀਆਂ ਅਤੇ ਕਿਰਪਾਨਾਂ ਸੀਗੀਆਂ ਜੀ।
ਹੂੰ
ਮੈਂ ਉੱਥੇ ਕਿਵੇਂ ਨਾ ਕਿਵੇਂ ਬਚ ਕੇ ਆ ਗਿਆ। ਫਿਰ ਮੈਂ ਬੱਸ ਸਟੈਂਡ ਚੌਂਕੀ ਦਰਖਾਸਤ ਦੇਣ ਗਿਆ ਦੁਬਾਰਾ। ਇੱਕ ਦਿਨ ਸਾਡੀ ਪਹਿਲਾਂ ਵੀ ਦਰਖਾਸਤ ਦਿੱਤੀ ਹੋਈ ਹੈ ਲੜਾਈ ਤੋਂ, ਮਤਲਬ ਦੋ ਅਕਤੂਬਰ, ਆਪਣਾ ਇੱਕ ਅਕਤੂਬਰ ਨੂੰ, ਦੋ ਅਕਤੂਬਰ ਦੁਸਹਿਰਾ ਸੀਗਾ।
ਹੂੰ
ਅਤੇ ਉੱਥੇ ਏ ਐਸ I Harmandir Singh ਹੈਗੇ, ਉਹ ਤਾਂ ਕਹਿੰਦੇ ਵੀ ਅਸੀਂ ਦੁਸਹਿਰੇ ਦੀ ਡਿਊਟੀ 'ਤੇ ਹਾਂ, ਸਾਡੇ ਕੋਲ ਕੋਈ ਸਟਾਫ ਹੈ ਨਹੀਂ, ਅੱਜ ਦੀ ਰਾਤ ਤੁਸੀਂ ਕਿਵੇਂ ਨਾ ਕਿਵੇਂ ਕੱਢੋ, ਅਸੀਂ ਦੂਜੇ ਦਿਨ ਤੁਹਾਡਾ ਨਿਬੇੜਾ ਕਰਾ ਦਾਂਗੇ ਦੋਨੇ ਪਾਰਟੀਆਂ ਨੂੰ ਬੁਲਾ ਕੇ।
ਹੂੰ ਹੂੰ
ਪਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ 'ਤੇ ਹਮਲਾ ਹੋਣ ਵਾਲਾ, ਸਾਨੂੰ ਖਬਰਾਂ ਮਿਲ ਰਹੀਆਂ ਜੀ। ਪਰ ਉਹ ਨਹੀਂ ਮੰਨੇ, ਕਹਿੰਦੇ ਵੀ ਅੱਜ ਦਾ ਦਿਨ ਤੇ ਤੁਹਾਨੂੰ ਕੱਢਣਾ ਪੈਣਾ।
ਹੂੰ
ਪਰ ਜਦੋਂ ਅਸੀਂ ਘਰੇ ਬੱਸ ਸਟੈਂਡ ਚੌਂਕੀ ਤੋਂ ਘਰ ਨੂੰ ਜਾਣ ਲੱਗੇ ਤਾਂ ਸਾਨੂੰ ਘਰੇ ਹੀ ਜਾਂਦੇ ਘੇਰ ਲਿਆ ਜੀ ਉਹਨਾਂ ਮੁੰਡਿਆਂ ਨੇ। ਵੀਹ ਤੋਂ ਪੱਚੀ ਮੁੰਡੇ ਸੀਗੇ ਜੀ। ਮੇਰੇ ਚਾਚਾ ਜੀ ਦੇ ਸੱਟਾਂ ਮਾਰੀਆਂ ਜੀ, ਇਹਨਾਂ ਦੇ ਤਕਰੀਬਨ ਦਸ ਤੋਂ ਬਾਰਾਂ ਟਾਂਕੇ ਆਏ ਜੀ। ਉਹਨਾਂ ਦੇ ਸਿਰ 'ਤੇ ਇੱਟਾਂ ਮਾਰੀਆਂ ਜੀ।
ਹੂੰ
ਉਹਨਾਂ ਦੇ ਮਤਲਬ ਮੇਰੇ ਚਾਚਾ ਜੀ ਨੇ, ਉਹ ਵੀ ਮੇਰੇ ਚਾਚਾ ਜੀ, ਹਾਂਜੀ, ਦੋ ਚਾਚਾ ਜੀ ਨੇ ਮੇਰੇ।
ਉਹ ਕੌਣ ਹੈ? ਦੋ ਚਾਚੇ ਹੈ? ਅੱਛਾ।
ਇਹਨਾਂ ਦੇ ਸੱਟਾਂ ਮਾਰੀਆਂ ਜੀ। ਉਹਨਾਂ ਦੇ ਮਤਲਬ ਦਿਮਾਗ ਵਾਲੀ ਸੱਟ ਹੈ ਜੀ, ਖੂਨ ਜੰਮਿਆ ਹੋਇਆ, ਸਾਰੀ ਸੋਜ ਆਈ ਹੋਈ ਹੈ ਸਿਰ 'ਚ ਜੀ।
ਹੂੰ
ਡਾਕਟਰ ਸਾਹਿਬ ਕਹਿੰਦੇ ਰਿਸਕ ਵਾਲਾ ਖਤਰਾ ਵੀ ਹੋ ਸਕਦਾ, ਮਤਲਬ ਵੀ ਏਮਸ ਵੀ ਰੈਫਰ ਕਰਨਾ ਪੈ ਸਕਦਾ ਹੈ।
ਹੂੰ
ਕੀ ਕੀ ਸੀ ਉਹਨਾਂ ਕੋਲੇ? ਕਿਹਦੇ ਨਾਲ ਮਾਰੇ ਉਹਨੇ ਸੱਟਾਂ?
ਉਹਨਾਂ ਕੋਲ ਜੀ ਰਾੜਾਂ ਸੀਗੀਆਂ, ਇੱਟਾਂ ਮਾਰੀਆਂ ਉਹਨਾਂ ਨੇ ਜੀ, ਤਲਵਾਰਾਂ ਵੀ ਸੀਗੀਆਂ ਜੀ।
ਤਲਵਾਰਾਂ?
ਤਲਵਾਰਾਂ ਕੱਢਣ ਦਾ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਜੀ।
ਅੱਛਾ, ਕ- ਪਹਿਲ ਕਿਤੇ ਸਵਾਰ ਹੋ ਕੇ ਆਏ ਸੀ ਜਾਂ ਪਹਿਲਾਂ ਤੇ ਖੜੇ ਸੀ ਉੱਥੇ?
ਮਤਲਬ ਉਹ ਪਹਿਲਾਂ ਤੋਂ ਖੜ੍ਹੇ ਸੀ ਤਿਆਰੀ ਵਿੱਚ, ਪੂਰੀ ਪਲੈਨਿੰਗ ਕਰਕੇ ਖੜ੍ਹੇ ਸੀ ਜੀ।
ਪਲੈਨਿੰਗ ਕਰਕੇ ਖੜੇ ਸੀ? ਜਾਣਦੇ ਹੋ ਉਹਨਾਂ ਚ ਕਿਸੇ ਨੂੰ ਤੁਸੀਂ?
ਬਿਲਕੁਲ ਜੀ। ਇੱਕ ਸਾਡੇ ਗੁਆਂਢੀ ਦਾ ਮੁੰਡਾ ਹੈਗਾ ਅੰਗਰੇਜ਼ ਅਤੇ ਗੋਲਡੀ, ਇੱਕ ਗੁੱਗਾ ਜੀ ਉਹਨਾਂ ਦਾ ਭਰਾ, ਅਤੇ ਦੋ ਤਿੰਨ ਜਣੇ ਹੋਰ ਆ, ਉਹਨਾਂ ਦਾ ਨਾਂ ਨਹੀਂ ਪਤਾ ਜੀ ਮੈਨੂੰ।
ਹੂੰ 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 ਪਹਿਲਾਂ ਵੀ ਕੋਈ ਲੜਾਈ ਝਗੜਾ ਚੱਲਦਾ ਉਹਨਾਂ ਦਾ?
ਪਹਿਲਾਂ ਲੜਾਈ ਝਗੜਾ ਚੱਲਦਾ ਸੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋਈ ਸੀ। ਇਹ ਮੇਰੇ ਚਾਚੇ ਦਾ ਬੇਟਾ ਹੈ, ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਸੀ, ਇਹਦਾ ਸਿਰ 'ਤੇ ਕਿਰਪਾਨ ਮਾਰੀ ਸੀ।
ਅੱਛਾ। ਅੱਛਾ।
ਅਸੀਂ ਉਹਦੇ ਕੁਛ ਨਹੀਂ ਕਿਹਾ ਵੀ ਚਲੋ ਮੁਹੱਲੇਦਾਰੀ ਦਾ ਮਾਮਲਾ, ਅਸੀਂ ਚੁੱਪ ਕਰ ਗਏ।
ਹੂੰ
ਪਰ ਫਿਰ ਕੱਲ੍ਹ ਹੁਣ ਦੁਬਾਰਾ ਅਟੈਕ ਹੋਣ ਦੇ ਚਾਂਸ ਸੀਗੇ ਜੀ ਸਾਡੇ 'ਤੇ, ਇਸ ਲਈ ਮੈਂ ਬੱਸ ਸਟੈਂਡ ਚੌਂਕੀ ਗਿਆ, ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ
ਦੁਬਾਰਾ ਆ ਕੇ ਸਾਡੇ 'ਤੇ ਫਿਰ ਹਮਲਾ ਹੋ ਗਿਆ ਜੀ।
ਕੀ ਲੱਗਦਾ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਹੋਇਆ ਸਾਰਾ ਕੁਝ?
ਬਿਲਕੁਲ ਜੀ ਬਿਲਕੁਲ।
ਹੂੰ
ਏ ਐਸ I ਸਾਹਿਬ ਨੇ ਸਾਨੂੰ ਸ਼ਰੇਆਮ ਕਹਿ ਤਾ ਵੀ ਸਾਡੇ ਕੋਲ ਸਟਾਫ ਤਾਂ ਹੈ ਨਹੀਂ, ਤੁਸੀਂ ਆਪਣਾ ਕੱਲ੍ਹ ਆਇਓ ਜੀ।
ਕੀ ਨਾਮ ਹੈ ਸਹੀ ਦਾ?
ਏ ਐਸ I Harmandir Singh ji, ਉਹਨਾਂ ਦੀ ਰਿਕਾਰਡਿੰਗ ਵੀ ਹੈ ਮੇਰੇ ਫੋਨ 'ਚ ਜੀ।
ਹਰਮਿੰਦਰ। ਕਿੱਥੇ ਕਿੱਥੇ ਲੱਗੇ ਨੇ ਉਹ?
ਬੱਸ ਸਟੈਂਡ ਚੌਂਕੀ ਜੀ।
ਕੀ ਨਾਮ ਹੈ ਇਸ? ਹਰਮਿੰਦਰ ਸਿੰਘ।
ਕੀ ਮੰਗ ਕੀ ਕਰਨਾ ਚਾਹੋਗੇ? ਜਿਸ ਤਰ੍ਹਾਂ ਲੋਕ ਪੁਲਿਸ ਤੋਂ, ਕੱਲ ਦੁਸਹਿਰਾ ਵੀ ਸੀਗਾ ਹੈ ਨਾ, ਪੁਲਿਸ ਤੋਂ ਸੁਰੱਖਿਆ, ਪੁਲਿਸ ਤਾਂ ਕਹਿ ਰਹੀ ਅਸੀਂ ਸੁਰੱਖਿਆ ਕਰ ਰਹੇ ਹਾਂ ਲੋਕਾਂ ਦੀ, ਪਰ ਤੁਸੀਂ ਕਹਿ ਰਹੇ ਹੋ ਸਾਨੂੰ ਜਵਾਬ ਦਿੱਤਾ।
ਹਾਂਜੀ। ਨਹੀਂ ਸਰ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਂ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਵੀ ਦਰਖਾਸਤ ਦੇ ਕੇ ਆਇਆ ਸੀ, ਕੱਲ੍ਹ ਵੀ ਐਸ I ਸਾਹਿਬ ਕੋਲ ਗਏ, ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ। ਅਤੇ ਮਤਲਬ ਸਾਡਾ ਦੇਖੋ ਕਿੰਨਾ ਨੁਕਸਾਨ ਹੋ ਗਿਆ। ਮੇਰੇ ਚਾਚਾ ਜੀ ਦੋਨੇ ਕਬੀਲਦਾਰ ਬੰਦੇ ਆ ਜੀ, ਗਰੀਬ ਬੰਦੇ ਆ, ਆਪਣੀ ਦਿਹਾੜੀ ਦੱਪਾ ਕਰਕੇ ਰੋਟੀ ਖਾਂਦੇ ਆ ਜੀ।
ਹੂੰ ਹੂੰ ਹੁਣ ਪੁਲਿਸ ਨੂੰ ਕੋਈ ਆਈ ਪੁਲਿਸ ਇੱਥੇ ਮੌਕੇ ਤੇ ਤੁਹਾਡੇ?
ਪੁਲਿਸ ਬਿਆਨ ਲੈ ਗਈ ਜੀ, ਉਹਨਾਂ 'ਚੋਂ ਸ਼ਾਇਦ ਇੱਕ ਬੰਦਾ ਅਰੈਸਟ ਕਰ ਲਿਆ ਜੀ।
ਹੂੰ ਹੂੰ
ਬਾਕੀ ਦੇਖੋ ਕਾਰਵਾਈ ਕੀ ਕਰਦੇ ਆ ਜੀ।
ਹੂੰ
ਅਸੀਂ ਮੰਗ ਕਰਦੇ ਵੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਈ ਜਾਵੇ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ, ਬਿਆਨ ਲੈਣ ਆਏ ਸੀ, ਵੀ ਉਸ ਦਿਨ ਕਿਉਂ ਨਹੀਂ ਕਾਰਵਾਈ ਕੀਤੀ?
ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਇਸ ਗੱਲ ਦਾ ਜੀ, ਕੋਈ ਜਵਾਬ ਨਹੀਂ ਦਿੱਤਾ।
ਕੋਈ ਜਵਾਬ ਨਹੀਂ।
ਉਹ ਤਾਂ ਬਿਆਨ ਲੈ ਕੇ ਚਲੇ ਗਏ ਆਪਣੇ ਨਾਲ।
ਨਹੀਂ, ਜਿਹੜੀ ਲੜਾਈ ਜਿਹੜੀ ਹੋਈ ਹੈਗੀ, ਇਹਦਾ ਕਾਰਨ ਕੀ ਸੀਗਾ? ਮੁੱਖ ਕਾਰਨ ਕਿਸ ਗੱਲ ਤੋਂ ਤੁਹਾਡੇ ਮਾਰੇ ਪਏ ਸੀਗੇ? ਕੀ ਕਾਰਨ ਸੀ?
ਇਹਦਾ ਕਾਰਨ, ਹਾਂਜੀ, ਇਹਦਾ ਕਾਰਨ ਮੈਂ ਦੱਸਦਾ ਜੀ। ਮੇਰੇ ਚਾਚੇ ਦਾ ਬੇਟਾ ਥੋੜ੍ਹੀ ਡਰਿੰਕ ਕੀਤੀ ਹੋਈ ਸੀ ਉਸ ਦਿਨ, ਇਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਜੀ। ਇਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਤੇ ਸੱਟ ਮਾਰ ਗਏ ਜੀ। ਅਸੀਂ ਕੋਈ ਕਾਰਵਾਈ ਨਹੀਂ ਕਰਾਈ ਜੀ, ਅਸੀਂ ਕੋਈ ਕਾਰਵਾਈ ਨਹੀਂ ਕਰਾਈ। ਇਹਦੇ ਕਿਰਪਾਨ ਮਾਰੀ, ਸਿਰ ਪਾੜਤਾ ਜੀ। ਅਸੀਂ ਕੋਈ ਕਾਰਵਾਈ ਨਹੀਂ ਕਰਾਈ। ਅਸੀਂ ਕਿਹਾ ਚਲੋ ਮੁਹੱਲੇਦਾਰੀ ਦਾ ਮਾਮਲਾ ਜੀ, ਅਸੀਂ ਚੁੱਪ ਕਰ ਗਏ। ਇਹਨਾਂ ਨੂੰ ਐਂ ਲੱਗਿਆ ਵੀ ਇਹ ਡਰ ਗਏ, ਫਿਰ ਸਾਡੇ 'ਤੇ ਦੁਬਾਰਾ ਹਮਲਾ ਤਾਂ ਕੀਤਾ ਇਹਨਾਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਆ ਤੁਹਾਡੇ?
ਸਾਡੇ ਤਿੰਨ ਜਣੇ ਜ਼ਖਮੀ, ਇੱਕ ਮੇਰੇ ਚਾਚਾ ਜੀ ਦਾ ਬੇਟਾ, ਦੋ ਮੇਰੇ ਚਾਚਾ ਜੀ ਹੈ।
ਹੂੰ
ਤੁਸੀਂ ਦਰਖਾਸਤ ਕਦੋਂ ਪ- ਇਸ ਤੋਂ ਪਹਿਲਾਂ ਕਦੋਂ ਦਿੱਤੀ ਸੀ?
ਦਰਖਾਸਤ ਅਸੀਂ ਇੱਕ ਅਕਤੂਬਰ ਨੂੰ ਦੇ ਆਏ ਸੀ ਜੀ।
ਹੂੰ ਉਸ 'ਤੇ ਕੋਈ ਕਾਰਵਾਈ ਨਹੀਂ ਕੀਤੀ? ਦੁਬਾਰਾ ਫੇਰ?
ਉਸ 'ਤੇ ਕੋਈ, ਹਾਂਜੀ, ਦੁਬਾਰਾ ਫਿਰ ਅਸੀਂ ਗਏ ਜੀ ਦੋ ਤਰੀਕ ਨੂੰ ਦੁਸਹਿਰੇ ਵਾਲੇ ਦਿਨ ਜੀ। ਉੱਥੇ ਏ ਐਸ I ਸਾਹਿਬ ਕਹਿੰਦੇ ਵੀ ਮੈਂ ਦੁਸਹਿਰੇ ਦੀ ਡਿਊਟੀ 'ਤੇ ਹਾਂ, ਸਾਡੇ ਕੋਲ ਕੋਈ ਸਟਾਫ ਹੈ ਨਹੀਂ, ਤੁਸੀਂ ਆਪਣਾ ਕੱਲ੍ਹ ਆ ਜਿਓ। ਅਸੀਂ ਕੱਲ੍ਹ ਦੋਨੇ ਧਿਰਾਂ ਨੂੰ ਬੁਲਾ ਕੇ ਕੋਈ ਤੁਹਾਡਾ ਫੈਸਲਾ ਕਰਾਵਾਂਗੇ।
ਕੁੱਲ ਮਿਲਾ ਕੁੱਲ ਮਿਲਾ ਕੇ ਜਵਾਬ ਦਿੱਤਾ।
ਹਾਂਜੀ, ਜਵਾਬ ਹੀ ਸੀ ਉਹਨਾਂ ਦਾ ਜੀ।
दशहरा था, दशहरा लोग बैठे थे गली में, दारू पी रहे थे। हम थोड़ा देर बोलते, हम लड़की के झाँक रहे थे, ताक रहे थे, इसलिए हम बोल दिए तो हमारे लड़कियों के मिल के सात आठ बंदे मारे हैं गली में, लेटा लेटा के मारे हैं हमारे।
हम्म। ये दा, दारू कौन पी रहा था?
दारू वो बंदे पी रहे थे, सात बंदे पी रहे थे।
गली में बैठ के?
गुलशन पी रहा था और दीपक पी रहा था और उसके लुफड़ बन, बंदे थे और ज़्यादा।
हाँ। हम्म हम्म। नहीं तो बात किस चीज़ से बढ़ी?
बात इसलिए लड़कियों के झाँक रहा था, हमारे लड़की आ रही थी काम पर से, उसको झाँक रहा था।
लड़के को छेड़ रहा था।
हाँ, झाँक रहा था, छेड़ रहा था।
आपने रोक दिया तो?
हाँ, बस रोक दिया तो उस पर लड़ाई कर लिया, वो मारने पीटने लग गए।
अच्छा, कौन से एरिया की घटना है?
प्रताप नगर, प्रताप नगर, विश्वकर्मा मंदिर, बत्ती नंबर गली।
हम्म।
हाँ हाँ।
तो क्या क्या आप मांग क्या करना चाहोगे आप जिस तरह ये?
इनको सुधारना चाहिए, ऐसे हमारे साथ कर दिए, उनके किसी के साथ हो ना करे।
हम्म
हमारे जो घर में कुछ होता है, ये दोनों घर दीपक जो रहेगा दीपक तो गुलशन, इसके नाम लेंगे हम।
आपके पड़ोसी हैं वो?
पड़ोसी तो नाल गुआंढी हैं जमा, हाँ वहीं पे रहते हैं ये लोग।
वहीं पे रहते हैं? तो आपने उनके घर पे नहीं बताया भी ऐसे करके ये वारदात कर रहे हैं?
बहुत उनके घर पर घर वाले मारने पीटने लगी साथ में लग के।
अच्छा, आपको आपको ही बोलने लगे?
हाँ हमको, हाँ हाँ बेटी उसकी या उसके महतारी भी मारने लगी हमको।
अच्छा,
हाँ,
अच्छा, ये बताओ अपना, फिर पुलिस नहीं आई कल?
पुलिस में हम बुला लिए थे, पुलिस आ गई, पुलिस नाल भी उन्होंने लड़ाई कर ली, उनकी वर्दी फाड़ दी पुलिस वाले ने।
नाले पुलिस वाले की भी वर्दी फाड़।
पुलिस वालों को भी बोला?
हाँ, पुलिस वाले की वर्दी फाड़ दी उन्होंने, लड़ाई कर ली उन्होंने पुलिस वाले
अच्छा।
आप पूछे सर।
नाल।
कौन मोटरसाइकिल पे थे पुलिस वाले?
हाँ नहीं, गड्डी से आए थे, तीन गड्डी से आए थे हम।
गड्डी तीन गड्डी से।
हाँ, फोन किए थे, आ गए थे पुलिस वाले।
कितने बजे की ये घटना है? दशहरा दशहरा खत्म होने के बाद?
ये नौ ये नौ बजे के। हाँ, ख़त्म होने के बाद नौ बजे।
अच्छा, फिर आपके अ, उन्होंने जो आपकी लड़कियों को मारा है वो ईंट पत्थर से मारा है?
हाँ नहीं, हाथ ना झुंडे पकड़ के कीड़े से आ गए सड़क में।
तो वीडियो वीडियो बना रखी उसमें ईंट भी मारा तुम्हारे ऊपर च- अ, देख रहे हैं।
ईंट, हाँ ईंट चला रहे हैं, बज्जी नहीं है, ये लोग ऊपर थे, ऊपर चला रहे थे।
सर पे मारा।
अच्छा, पहले भी कभी
ऊपर से।
हाँ, पहले हुई थी एक दिन लड़ाई, ओदे बाद टिक गए थे, फिर हम मैच खेलते थे बार बार रात, उसके बाद से बोली थी तब लड़ाई हुई थी, तब टिक गए थे।
लड़ाई हुई है या पहली बार हुई है? हम्म हम्म हम्म।
अब फिर नया लड़ाई तो कल मोड़ से ਕੁੱਟਣ ਦਾ ਇਹਨਾਂ ਦਾ, ਕੱਲ੍ਹ ਕੁੱਟ ਵੀ ਦਿੱਤਾ ਸਾਨੂੰ।